ਦੁਗਾਲ ਦੇ ਵਿੱਚ ਜਿਹੜਾ ਬੰਨ ਟੁੱਟਿਆ ਤੀ, ਉਹ ਪਾਣੀ ਵਿੱਚ ਦੀ ਥੈਲੇ ਭਰ ਭਰ ਲਿਜਾ ਰਹੇ ਸੀ, ਬਹੁਤ ਔਖਾ ਸੀ, 8-8 ਫੁੱਟ ਪਾਣੀ ਆ। ਫਿਰ ਹੁਣ ਕਿਸ਼ਤੀ ਮੰਗਾਈ ਗਈ ਆ ਪਿੰਡ ਦੁਗਾਲ ਦੇ ਵਿੱਚ ਚੋਏ ਦੇ ਉੱਤੇ ਜਿੱਥੇ ਬੰਨ ਟੁੱਟਿਆ ਦੁਗਾਲ ਆ। ਦੇਖੋ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਪਿੰਡ ਦੁਗਾਲ ਤੋਂ। ਜਿਹੜਾ ਬੰਨ ਟੁੱਟਿਆ ਹੋਇਆ ਉੱਤੇ ਕਿਸ਼ਤੀ ਮੰਗਾਈ ਗਈ ਆ, ਜਾਣੀ ਕਿ 40-50 ਥੈਲੇ ਇੱਕ ਵਾਰ ਚਲੇ ਜਾਣਗੇ ਉੱਥੇ ਜਿੱਥੇ ਬੰਨ ਟੁੱਟਿਆ, ਮਿੱਟੀ ਦੇ ਭਰੇ ਹੋਏ ਥੈਲੇ ਲੈ ਕੇ ਜਾਣਗੇ ਇਹਦੇ ਵਿੱਚ। ਆ ਦੇਖੋ, ਕਿਸ਼ਤੀ ਮੰਗਾਈ ਆ, ਹੁਣ ਬਾਈ ਹੋਰੀ ਲੈ ਕੇ ਆਏ ਨੇ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਸਾਰੀਆਂ ਪਿੰਡ ਦੁਗਾਲ ਦੇ ਵਿੱਚ ਜਿਹੜਾ ਬੰਨ ਟੁੱਟਿਆ ਹੋਇਆ। ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ, ਜਿੱਥੇ ਬੰਨ ਟੁੱਟਿਆ ਉਹ ਵੀ ਦਿਖਾਵਾਂਗੇ। ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਥੈਲੇ ਭਰੇ ਹੋਏ ਨੇ ਮਿੱਟੀ ਦੇ, ਉਹ ਕਿਸ਼ਤੀ ਦੇ ਵਿੱਚ ਧਰ ਕੇ ਉਹ ਜਿੱਥੋਂ ਬੰਨ ਟੁੱਟਿਆ ਉੱਥੇ ਲੈ ਕੇ ਜਾਣੇ ਨੇ। ਕਿਸ਼ਤੀ ਮੰਗਾਈ ਗਈ ਆ ਪਿੰਡ ਦੁਗਾਲ ਦੇ ਵਿੱਚ। ਆਹ ਦੇਖੋ, ਇਹ ਦੁਗਾਲ ਜਿਹੜਾ ਚੋਆ, ਚੋਏ ਦਾ ਬੰਨ ਟੁੱਟਿਆ ਪਿੰਡ ਦੁਗਾਲ ਦੇ ਵਿੱਚ। 200-250 ਕਿੱਲਾ ਪਾਣੀ, 200-250 ਕਿੱਲੇ ਦੇ ਵਿੱਚ ਪਾਣੀ ਭਰ ਗਿਆ, ਜੀਰੀ ਡੁੱਬ ਗਈ ਆ। ਤੁਹਾਨੂੰ ਦਿਖਾ ਰਿਹਾ ਲਾਈਵ ਤਸਵੀਰਾਂ। ਆਹ ਦੇਖੋ, ਤੁਹਾਨੂੰ ਲਾਈਵ ਕਿਸ਼ਤੀ ਲੈ ਕੇ ਪਹੁੰਚ ਚੁੱਕੇ ਨੇ।